ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਹੋਏ ਨਤਮਸਤਕ। ਇਸ ਮੌਕੇ ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਡਾਕਟਰ ਦਿਲਬਾਗ ਰਾਏ, ਚੰਚਲ ਵਰਮਾ ਤੇ ਮੰਗਤ ਰਾਮ ਮੰਗਾ ਆਦਿ ਹਾਜ਼ਰ ਸਨ।
ਨਹੀਂ, ਨਹੀਂ, ਆਓ, ਆਓ, ਲੈ ਥੋੜਾ। ਡਾਕਟਰ ਸਾਹਿਬ, ਉਹਨਾਂ ਦਾ ਪਹਿਲਾਂ ਤੋਂ ਪਿਆਰ ਆ ਜੀ ਆਪਣਾ।
ਦੇਖੋ, ਦੇਖੋ।
ਐਕਸੀਡੈਂਟ ਹੋ ਗਿਆ ਮੇਰਾ। ਤੇ ਉਹਨਾਂ ਦੀ ਡਿਊਟੀ ਲਾਤੀ ਇੱਥੇ, ਮੈਨੂੰ ਕਹਤਾ ਚੱਲ ਜਾਂ ਜ਼ਮੀਨ ਲੈ ਕੇ ਵੀ ਦਰਬਾਰ ਬਣਾ, ਇੱਥੇ ਅੰਦਰ ਹੀ ਚੋਲਾ ਛੱਡਿਆ।
ਤੇ ਹੁਣ ਕੀ ਕਰਨਾ ਓਏ? ਆ ਜੀ ਦਰਸ਼ਨ ਕਰਨਾ, ਹੋਰ ਕੀ ਕਰਨਾ? ਬਹਿ ਜਾ, ਕਹਿੰਦਾ, ਬਹਿ ਜਾ ਫਿਰ। ਚੱਲ ਕਹਿੰਦਾ ਹੁਣ ਮੁੜ ਕੇ ਨਾ ਆਈਂ, ਮੁੜ ਜਾ। ਤੇ ਕੱਲ੍ਹ ਨੂੰ ਆਈਂ।
ਅੱਜ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸਾਡੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਅੱਜ ਮਾਲਪੁਰ, ਜੈਜੋ, ਹੋਰ ਸਾਰੇ ਗੁਰਦੁਆਰੇ, ਮੰਦਰ ਔਰ ਹਰ ਜਗ੍ਹਾ ਨਤਮਸਤਕ ਹੋਏ ਆ ਔਰ ਅਸੀਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦੇ ਆ ਕਿ ਮੈਡਮ ਜੀ ਸਮਾਜ ਦੀ ਸੇਵਾ ਔਰ ਲੋਕ ਸਭਾ ਹਲਕੇ ਹੁਸ਼ਿਆਰਪੁਰ ਦੀ ਸੇਵਾ ਬਹੁਤ ਕਰਦੇ ਆ। ਜਦੋਂ ਕਰੋਨਾ ਦਾ ਸੀਗਾ, ਉਦੋਂ ਮੈਡਮ ਜੀ ਨੇ ਹਰ ਏਰੀਏ ਦੇ ਵਿੱਚ ਕਰੋਨਾ ਦੇ ਪੈਕਟ ਔਰ ਜੋ ਲੋਕਾਂ ਨੂੰ ਸਹੂਲਤ ਸੀਗੀ ਬੜੀ, ਹਰ ਘਰ ਘਰ ਰਾਸ਼ਨ ਪਹੁੰਚਾਇਆ। ਔਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਸਮਾਜ ਸੇਵਕ ਹੋਣ ਦੇ ਨਾਲ ਆਪਣੀ ਛਵੀ ਬਹੁਤ ਅੱਛੀ ਆ। ਹੁਸ਼ਿਆਰਪੁਰ ਹਲਕਾ ਦੇ ਵਿੱਚ ਆਮ ਲੋਕਾਂ 'ਚ ਵਿਚਰਦੇ ਆ। ਅੱਜ ਅਸੀਂ ਸਾਰੇ ਹੀ ਮੈਡਮ ਜੀ ਦੇ ਨਾਲ ਹਰ ਏਰੀਏ ਵਿੱਚ ਜਾ ਰਹੇ ਆ, ਡੋਰ ਟੂ ਡੋਰ ਵੀ ਲੋਕਾਂ ਨਾਲ ਸੰਪਰਕ ਵੀ ਕਰ ਰਹੇ ਆ, ਭੈਣਾਂ ਨਾਲ ਵੀ, ਵੀਰਾਂ ਨਾਲ ਵੀ। ਲੋਕਾਂ ਦਾ ਬੜਾ ਉਤਸ਼ਾਹ ਵਾ ਔਰ ਇੱਕੋ ਹੀ ਲੋਕ ਕਹਿ ਰਹੇ ਵੀ ਇਸ ਵਾਰ ਜੋ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਇਹਨਾਂ ਨੂੰ ਹੀ ਅਸੀਂ ਜਿਤਾਉਣਾ, ਕਿਉਂਕਿ ਇੱਕ ਲੇਡੀਜ਼ ਹੋਣ ਨਾਤੇ ਵੀ ਬਹੁਤ ਇਹਨਾਂ ਦਾ ਪ੍ਰਭਾਵ ਆ। ਔਰ ਸਾਨੂੰ ਉਮੀਦ ਆ ਜੋ ਮੋਦੀ ਜੀ ਨੇ ਵਾਅਦਾ ਕੀਤਾ ਵਾ ਇਸ ਵਾਰ 400 ਪਾਰ, ਔਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਹੁਸ਼ਿਆਰਪੁਰ ਹਲਕੇ ਤੋਂ ਪਹਿਲੀ ਸੀਟ ਜਿਹੜੀ ਆ ਉਹ ਘੋਸ਼ਿਤ ਕੀਤੀ ਜਾਏਗੀ। ਮੈਂ ਆਪਣੇ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ ਵੀ 1 ਜੂਨ ਨੂੰ ਆਪਣੀ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਲਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਜਿਤਾਓ ਔਰ 4 ਜੂਨ ਨੂੰ ਜਿਹੜਾ ਰਿਜ਼ਲਟ ਪੂਰੇ ਇੰਡੀਆ ਦੇ ਵਿੱਚ ਆਣਾ ਔਰ ਸਾਡਾ ਪੰਜਾਬ ਹਲਕੇ ਚੋਂ ਪਹਿਲੀ ਸੀਟ ਜਿਹੜੀ ਹੁਸ਼ਿਆਰਪੁਰ ਦੀ, ਲੋਕਾਂ ਨੇ ਬੜੀ ਜ਼ੋਰ ਸ਼ੋਰ ਦੇ ਨਾਲ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਉਣਾ। ਔਰ ਅਸੀਂ ਚਾਹੁੰਦੇ ਵੀ ਇਹ ਲੋਕ ਸਭਾ ਹਲਕੇ ਤੋਂ ਬਾਅਦ 'ਚ ਕੈਬਨਿਟ ਮੰਤਰੀ ਬਣ ਕੇ ਆਪਣੇ ਹਲਕੇ ਦੇ ਜਿਹੜੇ ਕੋਈ ਕੰਮ ਰਹਿ ਗਏ ਆ, ਜਿਹੜੇ ਮੰਤਰੀ ਸੋਮ ਪ੍ਰਕਾਸ਼ ਜੀ ਨੇ ਬਹੁਤ ਡਿਵੈਲਪਮੈਂਟ ਆਪਣੇ ਹਲਕੇ ਦੀ ਕੀਤੀ, ਕੁਛ ਰਹਿ ਗਈ ਆ, ਉਹ ਇਹ ਪਹਿਲ ਦੇ ਤੌਰ ਤੇ ਕਰੂਗੇ। ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ ਸਾਰੇ ਵੋਟਰਾਂ ਨੂੰ ਇਹੀ ਅਪੀਲ ਕਰਦਾ ਵੀ ਤੁਸੀਂ 1 ਜੂਨ ਨੂੰ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪਾਓ। ਜੈ ਹਿੰਦ, ਜੈ ਭਾਰਤ।
ਹਾਂਜੀ ਡਾਕਟਰ ਸਾਹਿਬ, ਪਲੀਜ਼।
ਅੱਜ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਹਲਕਾ ਚੱਬੇਵਾਲ ਦੇ ਸਮੂਹ ਜਿਹੜੇ ਧਾਰਮਿਕ ਸਥਾਨ ਨੇ, ਉੱਥੇ ਨਮਨ ਕਰਨ ਆਏ ਨੇ, ਨਤਮਸਤਕ ਹੋਏ ਨੇ ਔਰ ਸਾਰਿਆਂ ਦਾ ਬੜਾ ਆਸ਼ੀਰਵਾਦ ਮਿਲਿਆ ਹੈ ਤੇ ਸਾਰੇ ਜਿਹੜੇ ਨਾਲ ਅਸੀਂ ਚੱਲ ਰਹੇ ਹਾਂ, ਉਹਨਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਇਹ ਧਾਰਮਿਕ ਸਥਾਨ ਤੇ ਆ ਕੇ ਬੜਾ ਸਕੂਨ ਮਿਲਦਾ ਹੈ, ਸੰਤੁਸ਼ਟੀ ਮਿਲਦੀ ਹੈ ਤੇ ਪਰਮ ਪਿਤਾ ਪਰਮਾਤਮਾ ਵੱਲੋਂ ਵੀ ਇੱਕ ਆਸ਼ੀਰਵਾਦ ਵੀ ਜਿਹੜਾ ਹੈ ਇੱਥੇ ਸਾਨੂੰ ਮਿਲਿਆ।
ਠੀਕ ਹੈ ਡਾਕਟਰ ਸਾਹਿਬ, thank you. ਤੁਸੀਂ ਵੱਖ ਵੱਖ ਥਾਵਾਂ ਤੇ ਨਤਮਸਤਕ ਹੋਏ ਹੋ ਤੇ ਨਾਲ ਦੀ ਨਾਲ ਪ੍ਰਚਾਰ ਦੌਰਾਨ ਕਿਸ ਤਰ੍ਹਾਂ ਦਾ ਰਿਸਪੌਂਸ?
ਬਹੁਤ ਅੱਛਾ ਆ। ਅੱਜ ਗੁਰੂ ਸਾਹਿਬਾਨਾਂ ਦੇ ਧਾਰਮਿਕ ਸਥਾਨਾਂ ਦੇ ਉੱਪਰ ਦਰਸ਼ਨ ਕਰ ਰਹੀ ਹਾਂ। ਮਨ ਨੂੰ ਬਹੁਤ ਸੰਤੁਸ਼ਟੀ ਮਿਲ ਰਹੀ ਹੈ ਔਰ ਸਾਰਿਆਂ ਦਾ ਬਹੁਤ ਆਸ਼ੀਰਵਾਦ ਮਿਲ ਰਿਹਾ ਆ ਔਰ ਪਰਮਾਤਮਾ ਜ਼ਰੂਰ ਉਹਨਾਂ ਦੇ ਆਸ਼ੀਰਵਾਦ ਨੂੰ ਕਾਮਯਾਬ ਕਰੂਗਾ, ਕਿਉਂਕਿ ਇਹ ਰੱਬ ਦਾ ਰੂਪ ਹੈ ਸਾਰੇ। ਜਿੱਥੇ ਜਿੱਥੇ ਵੀ ਮੈਂ ਗਈ ਹਾਂ ਡੇਰਿਆਂ ਤੇ, ਉਹਨਾਂ ਸਭ ਨੇ ਆਸ਼ੀਰਵਾਦ ਦਿੱਤਾ ਹੈ ਜਿੱਤ ਦਾ ਔਰ ਇਹ ਜਿਹੜੀ ਆਸ ਹੈ ਸਭ ਦੀ, ਇਹ ਜ਼ਰੂਰ ਪੂਰੀ ਹੋਊਗੀ। ਮੈਨੂੰ ਵੀ ਪੂਰਾ ਵਿਸ਼ਵਾਸ ਹੈ ਕਿ ਪਹਿਲਾਂ ਆਪਣਾ ਵਿਸ਼ਵਾਸ ਜਿੱਤਣਾ ਬਹੁਤ ਜ਼ਰੂਰੀ ਹੁੰਦਾ ਹੈ ਔਰ ਫਿਰ ਅੱਗੇ ਕੰਮ ਹੁੰਦੇ ਆ। ਅੱਜ ਸਾਰੇ ਅਲੱਗ-ਅਲੱਗ ਡੇਰਿਆਂ ਦੇ, ਹੁਣ ਦੋ ਹੁੱਤਾਂ ਵਾਲੇ ਬਾਬਾ ਜੀ ਦੇ ਡੇਰੇ ਤੇ ਖੜੇ ਆ ਔਰ ਉਹਨਾਂ ਦਾ ਬਹੁਤ ਆਸ਼ੀਰਵਾਦ ਮਿਲਿਆ, ਬਹੁਤ ਪਿਆਰ ਮਿਲਿਆ ਉਹਨਾਂ ਦਾ ਔਰ ਪਰਮਾਤਮਾ ਕਰੇ ਐਦਾਂ ਹੀ ਇਹਨਾਂ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਦਾ ਰਹੇ ਔਰ ਜ਼ਿੰਦਗੀ ਦਾ ਰਸਤਾ ਜਿਹੜਾ ਆ ਉਹ ਸਫਲ ਹੁੰਦਾ ਰਹੇ, ਇਹੀ ਅਰਦਾਸ ਹੈ ਪਰਮਾਤਮਾ ਅੱਗੇ।
ਮੈਮ, ਹੁਣ ਅਗਲਾ ਪ੍ਰੋਗਰਾਮ ਕੀ, ਅੱਗੇ ਵੀ ਨਤਮਸਤਕ ਹੋਣ ਜਾਓਗੇ ਕਿਸੇ ਧਾਰਮਿਕ ਸਥਾਨ ਤੇ ਜਾਂ ਚੁਣਾਵ ਪ੍ਰਚਾਰ ਦੇ ਵਿੱਚ?
ਹਲੇ ਤੇ ਅਸੀਂ ਜੀ ਕਾਫੀ ਜਗ੍ਹਾ ਤੇ ਜਾਣਾ ਆ ਹੋਰ। ਅੱਜ ਸਾਰੇ ਚੱਬੇਵਾਲ ਦੇ ਡੇਰੇ 'ਚ ਹੀ ਆ, ਹਲਕੇ 'ਚ ਹੀ ਆ ਅਸੀਂ, ਸਾਰੇ ਧਾਰਮਿਕ ਸਥਾਨਾਂ ਤੇ ਹੀ ਜਾ ਰਹੇ ਹਾਂ।
ਚੋਣ ਪ੍ਰਚਾਰ ਦਾ ਵੀ ਨਾਲ ਨਾਲ ਸਿਲਸਿਲਾ ਚੱਲ ਰਿਹਾ ਜਾਂ ਸਿਰਫ ਤੇ ਸਿਰਫ ਇਹੀ ਧਾਰਮਿਕ?
ਨਹੀਂ, ਅੱਜ ਕੋਈ ਚੋਣ ਪ੍ਰਚਾਰ ਦਾ ਨਹੀਂ ਹੈ, ਅੱਜ ਤੇ ਸਿਰਫ ਆਸ਼ੀਰਵਾਦ ਲੈਣ ਦਾ ਦਿਨ ਹੈ।
Okay ma'am, thank you.